ਹੁਣ ਵਿਰੋਧੀ ਪਾਰਟੀਆਂ ਨੂੰ ਕੋਈ ਨਿੰਦਾ ਕਰਨ ਦੇ ਬਜਾਏ, ਉਦੋਂ ਤਾਂ ਬਹੁਤ ਵਧੀਆ ਕਹਿੰਦੇ ਸੀ, ਹੁਣ ਨਿੰਦਾ ਕਰਨ ਦੇ ਬਜਾਏ ਤੁਲਨਾ ਕਰਨ ਕਿ ਉਦੋਂ ਕੀ ਹੋਇਆ, ਹੁਣ ਕੀ ਹੋਇਆ। ਪਰ ਅਸਲੀ ਜਿਹੜੀ ਗੱਲ ਹੈ, ਇਹਨਾਂ ਕੋਲ ਕੋਈ ਪ੍ਰੋਗਰਾਮ ਹੈ ਅੱਗੇ ਦੇਣ ਨੂੰ ਕਿ ਖਾਲੀ ਨਿੰਦਾ ਕਰਨ ਦੇ ਉੱਤੇ ਲੱਗੇ ਹੋਏ ਨੇ? ਇਹਨਾਂ ਨੂੰ ਆਪਣੇ ਅਗਲੇ ਪੋਜ਼ਿਟਿਵ ਪ੍ਰੋਗਰਾਮ ਦੇਣੇ ਚਾਹੀਦੇ ਨੇ ਕਿ ਪੰਜਾਬ ਲਈ ਅਸੀਂ ਕੀ ਕਰਾਂਗੇ। ਲੋਕਾਂ ਨੂੰ ਤਾਂ ਇਹ ਹੈ, ਜੋ ਬੀਤ ਗਿਆ ਬੀਤ ਗਿਆ।
ਲੇਕਿਨ ਔਰ ਕਾਂਗਰਸ ਦੇ ਲੀਡਰ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਅੱਜਕੱਲ ਕਰ ਰਹੇ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕੈਪਟਨ ਅਮਰਿੰਦਰ ਸਿੰਘ ਖਿਲਾਫ ਲਗਾਤਾਰ ਉਹਨਾਂ ਦੀ
ਦੇਖੋ, ਕਾਂਗਰਸ ਦੀ ਆਪਣੀ ਜਿਹੜੀ ਅੰਦਰਲੀ ਕਮਜ਼ੋਰੀ ਹੈ ਨਾ, ਉਹਨੂੰ ਇਹ ਬਾਹਰ ਇਹ ਗੱਲਾਂ ਕੱਢ ਕੇ ਦਿਖਾ ਰਹੇ ਨੇ। ਔਰ ਪਹਿਲੇ ਤਾਂ ਕੈਪਟਨ ਅਮਰਿੰਦਰ ਸਿੰਘ ਜੀ ਉਹਨਾਂ ਲਈ ਟੋਲੈਸਟ ਲੀਡਰ ਸੀ, ਸਾਰੇ ਉਹਨਾਂ ਨਾਲ ਸੀ, ਦੋ ਵਾਰੀ ਮੁੱਖ ਮੰਤਰੀ ਬਣਾਇਆ, ਲਗਾਤਾਰ ਪ੍ਰਧਾਨ ਰੱਖਿਆ। ਹੁਣ ਕਿਉਂਕਿ ਉਹਨਾਂ ਨਾਲ ਨਹੀਂ ਹੈ ਤਾਂ ਨਿੰਦਾ ਕਰਦੇ ਨੇ। ਇਹ ਗੱਲ ਸਹੀ ਨਹੀਂ ਹੈ ਔਰ ਮੇਰੇ ਖਿਆਲ 'ਚ ਇਹ ਬਹੁਤ ਛੋਟੇ ਦਿਲਾਂ ਵਾਲੀ, ਛੋਟੇਪਨ ਦੀ ਗੱਲ ਹੈ। ਇਹਨਾਂ ਨੂੰ ਅੱਗੇ ਪੰਜਾਬ ਦਾ ਸੋਚਣਾ ਚਾਹੀਦਾ ਹੈ। ਕੈਪਟਨ ਸਾਹਿਬ ਹਰ ਵਕਤ ਪੰਜਾਬ ਦੀ ਗੱਲ ਸੋਚਦੇ ਨੇ। ਪੰਜਾਬ ਦੀ ਗੱਲ, ਪੰਜਾਬ ਦੇ ਹੱਕ ਦੇ ਵਿੱਚ ਜੋ ਉਹਨਾਂ ਨੇ ਕੀਤਾ, ਉਹ ਇੱਕ ਰਿਕਾਰਡ ਹੈ, ਹਿਸਟਰੀ ਵਿੱਚ ਹੈਗਾ।
ਇੱਕ 500 ਕਰੋੜ ਦੀ ਨਵਜੋਤ ਕੌਰ ਸਿੱਧੂ ਬੜੀ ਗੱਲ ਕਰ ਰਹੇ ਨੇ, ਕਹਿੰਦੇ ਕਾਂਗਰਸ ਦਾ ਕਲਚਰ ਹੈ ਕਿ ਸੀਐਮ ਬਣਨਾ ਹੈ ਤੇ 500 ਕਰੋੜ ਦਿਓ। ਤੁਹਾਨੂੰ ਲੱਗਦਾ ਤੁਸੀਂ ਲੰਬਾ ਸਮਾਂ ਰਹੇ ਹੋ ਤੁਸੀਂ।
ਇਹ ਨਹੀਂ, ਦੇਖੋ, ਜਦ ਤੱਕ ਮਹਾਰਾਜ ਸਾਹਿਬ, ਕੈਪਟਨ ਸਾਹਿਬ ਸੀਗੇ, ਜੋ ਟਿਕਟ ਮਿਲਿਆ ਕਿਸੇ ਨੂੰ, ਮੈਨੂੰ ਤਾਂ ਪਤਾ ਨਹੀਂ ਕੋਈ ਪੈਸੇ ਦਿੱਤੇ ਗਏ। ਔਰ ਇਹ ਜਿਹਾ ਕੋਈ ਦੋਸ਼ ਲਗਾਉਣਾ, ਉਹਦੇ ਨਾਲ ਸਬੂਤ ਵੀ ਦੇਣਾ ਚਾਹੀਦਾ। ਉਹ ਉਹੀ ਦੇ ਸਕਦੇ ਨੇ। ਇਹ ਸਵਾਲ ਤੁਸੀਂ ਸਾਡੇ ਜਿਹੜੇ ਲੀਡਰ ਨੇ ਔਰ ਅਸੀਂ ਸਾਰੇ ਜ਼ਰੂਰ ਇਹ ਬੇਨਤੀ ਕਰਦੇ ਹਾਂ ਕਿ ਬੰਦੀ ਸਿੰਘਾਂ ਨੂੰ ਵੀ ਇਹ ਰਿਹਾਈ ਦੇਣ ਜਿਨ੍ਹਾਂ ਦਾ ਟਰਮ ਖਤਮ ਹੋ ਗਿਆ ਹੈ। ਮੇਰੇ ਖਿਆਲ 'ਚ ਇਹਦੇ ਵਿੱਚ ਮੈਂ ਜ਼ਿਆਦਾ ਨਹੀਂ ਮੈਂ ਕਹਿ ਸਕਦੀ ਕਿ ਸ਼ਾਇਦ ਕੋਈ ਟੈਕਨੀਕਲ ਹਿੱਚ ਵੀ ਹੈਗੀ ਹੈ। ਔਰ ਮੇਰੇ ਖਿਆਲ 'ਚ ਪੂਰੀ ਕੋਸ਼ਿਸ਼ ਕਰ ਰਹੇ ਹੈ ਸੈਂਟਰ ਤੋਂ ਵੀ ਕਿ ਜੋ ਰਸਤਾ ਲੱਭੇ, ਉਹਦੇ ਮੁਤਾਬਕ ਅਸੀਂ ਬੰਦੀ ਸਿੱਖਾਂ ਦੀ ਰਿਹਾਈ ਕਰਵਾਈਏ। ਹੁਣ ਵਿਰੋਧੀ ਪਾਰਟੀਆਂ ਨੂੰ ਕੋਈ ਨਿੰਦਾ ਕਰਨ ਦੇ ਬਜਾਏ, ਉਦੋਂ ਤਾਂ ਬਹੁਤ ਵਧੀਆ ਕਹਿੰਦੇ ਸੀ, ਹੁਣ ਨਿੰਦਾ ਕਰਨ ਦੇ ਬਜਾਏ ਤੁਲਨਾ ਕਰਨ ਕਿ ਉਦੋਂ ਕੀ ਹੋਇਆ, ਹੁਣ ਕੀ ਹੋਇਆ। ਪਰ ਅਸਲੀ ਜਿਹੜੀ ਗੱਲ ਹੈ, ਇਹਨਾਂ ਕੋਲ ਕੋਈ ਪ੍ਰੋਗਰਾਮ ਹੈ ਅੱਗੇ ਦੇਣ ਨੂੰ ਕਿ ਖਾਲੀ ਨਿੰਦਾ ਕਰਨ ਦੇ ਉੱਤੇ ਲੱਗੇ ਹੋਏ ਨੇ? ਇਹਨਾਂ ਨੂੰ ਆਪਣੇ ਅਗਲੇ ਪੋਜ਼ਿਟਿਵ ਪ੍ਰੋਗਰਾਮ ਦੇਣੇ ਚਾਹੀਦੇ ਨੇ ਕਿ ਪੰਜਾਬ ਲਈ ਅਸੀਂ ਕੀ ਕਰਾਂਗੇ। ਲੋਕਾਂ ਨੂੰ ਤਾਂ ਇਹ ਹੈ, ਜੋ ਬੀਤ ਗਿਆ ਬੀਤ ਗਿਆ।
ਲੇਕਿਨ ਔਰ ਕਾਂਗਰਸ ਦੇ ਲੀਡਰ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਅੱਜਕੱਲ ਕਰ ਰਹੇ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕੈਪਟਨ ਅਮਰਿੰਦਰ ਸਿੰਘ ਖਿਲਾਫ ਲਗਾਤਾਰ ਉਹਨਾਂ ਦੀ
ਦੇਖੋ, ਕਾਂਗਰਸ ਦੀ ਆਪਣੀ ਜਿਹੜੀ ਅੰਦਰਲੀ ਕਮਜ਼ੋਰੀ ਹੈ ਨਾ, ਉਹਨੂੰ ਇਹ ਬਾਹਰ ਇਹ ਗੱਲਾਂ ਕੱਢ ਕੇ ਦਿਖਾ ਰਹੇ ਨੇ। ਔਰ ਪਹਿਲੇ ਤਾਂ ਕੈਪਟਨ ਅਮਰਿੰਦਰ ਸਿੰਘ ਜੀ ਉਹਨਾਂ ਲਈ ਟੋਲੈਸਟ ਲੀਡਰ ਸੀ, ਸਾਰੇ ਉਹਨਾਂ ਨਾਲ ਸੀ, ਦੋ ਵਾਰੀ ਮੁੱਖ ਮੰਤਰੀ ਬਣਾਇਆ, ਲਗਾਤਾਰ ਪ੍ਰਧਾਨ ਰੱਖਿਆ। ਹੁਣ ਕਿਉਂਕਿ ਉਹਨਾਂ ਨਾਲ ਨਹੀਂ ਹੈ ਤਾਂ ਨਿੰਦਾ ਕਰਦੇ ਨੇ। ਇਹ ਗੱਲ ਸਹੀ ਨਹੀਂ ਹੈ ਔਰ ਮੇਰੇ ਖਿਆਲ 'ਚ ਇਹ ਬਹੁਤ ਛੋਟੇ ਦਿਲਾਂ ਵਾਲੀ, ਛੋਟੇਪਨ ਦੀ ਗੱਲ ਹੈ। ਇਹਨਾਂ ਨੂੰ ਅੱਗੇ ਪੰਜਾਬ ਦਾ ਸੋਚਣਾ ਚਾਹੀਦਾ ਹੈ। ਕੈਪਟਨ ਸਾਹਿਬ ਹਰ ਵਕਤ ਪੰਜਾਬ ਦੀ ਗੱਲ ਸੋਚਦੇ ਨੇ। ਪੰਜਾਬ ਦੀ ਗੱਲ, ਪੰਜਾਬ ਦੇ ਹੱਕ ਦੇ ਵਿੱਚ ਜੋ ਉਹਨਾਂ ਨੇ ਕੀਤਾ, ਉਹ ਇੱਕ ਰਿਕਾਰਡ ਹੈ, ਹਿਸਟਰੀ ਵਿੱਚ ਹੈਗਾ।
ਇੱਕ 500 ਕਰੋੜ ਦੀ ਨਵਜੋਤ ਕੌਰ ਸਿੱਧੂ ਬੜੀ ਗੱਲ ਕਰ ਰਹੇ ਨੇ, ਕਹਿੰਦੇ ਕਾਂਗਰਸ ਦਾ ਕਲਚਰ ਹੈ ਕਿ ਸੀਐਮ ਬਣਨਾ ਹੈ ਤੇ 500 ਕਰੋੜ ਦਿਓ। ਤੁਹਾਨੂੰ ਲੱਗਦਾ ਤੁਸੀਂ ਲੰਬਾ ਸਮਾਂ ਰਹੇ ਹੋ ਤੁਸੀਂ।
ਇਹ ਉਹਨੂੰ ਨਹੀਂ, ਦੇਖੋ, ਜਦ ਤੱਕ ਮਹਾਰਾਜ ਸਾਹਿਬ, ਕੈਪਟਨ ਸਾਹਿਬ ਸੀਗੇ, ਜੋ ਟਿਕਟ ਮਿਲਿਆ ਕਿਸੇ ਨੂੰ, ਮੈਨੂੰ ਤਾਂ ਪਤਾ ਨਹੀਂ ਕੋਈ ਪੈਸੇ ਦਿੱਤੇ ਗਏ। ਔਰ ਇਹ ਜਿਹਾ ਕੋਈ ਦੋਸ਼ ਲਗਾਉਣਾ, ਉਹਦੇ ਨਾਲ ਸਬੂਤ ਵੀ ਦੇਣਾ ਚਾਹੀਦਾ। ਉਹ ਉਹੀ ਦੇ ਸਕਦੇ ਨੇ। ਇਹ ਸਵਾਲ ਤੁਸੀਂ ਸਾਡੇ ਜਿਹੜੇ ਲੀਡਰ ਨੇ ਔਰ ਅਸੀਂ ਸਾਰੇ ਜ਼ਰੂਰ ਇਹ ਬੇਨਤੀ ਕਰਦੇ ਹਾਂ ਕਿ ਬੰਦੀ ਸਿੰਘਾਂ ਨੂੰ ਵੀ ਇਹ ਰਿਹਾਈ ਦੇਣ ਜਿਨ੍ਹਾਂ ਦਾ ਟਰਮ ਖਤਮ ਹੋ ਗਿਆ। ਮੇਰੇ ਖਿਆਲ 'ਚ ਇਹਦੇ ਵਿੱਚ ਮੈਂ ਜ਼ਿਆਦਾ ਨਹੀਂ ਮੈਂ ਕਹਿ ਸਕਦੀ ਕਿ ਸ਼ਾਇਦ ਕੋਈ ਟੈਕਨੀਕਲ ਹਿੱਚ ਵੀ ਹੈਗੀ ਹੈ ਔਰ ਮੇਰੇ ਖਿਆਲ 'ਚ ਪੂਰੀ ਕੋਸ਼ਿਸ਼ ਕਰ ਰਹੇ ਹੈ ਸੈਂਟਰ ਤੋਂ ਵੀ ਕਿ ਜੋ ਰਸਤਾ ਲੱਭੇ, ਉਹਦੇ ਮੁਤਾਬਕ ਅਸੀਂ ਬੰਦੀ ਸਿੱਖਾਂ ਦੀ ਰਿਹਾਈ ਕਰਵਾਈਏ।